ਨਵਾਬਪੁਰ ਅਨਿਗਰ ਰੋਡ ਤੇ ਬਣੇ ਓਵਰਬ੍ਰਿਜ ਤੇ ਲੋਹੇ ਦੇ ਜੋਇੰਟ ਦਾ ਇੱਕ ਹਿੱਸਾ ਅਲੱਗ ਹੋ ਗਿਆ ਹੈ ਜੋ ਕਿ ਕਿਸੇ ਵੀ ਸਮੇਂ ਜੜਾ ਕਿ ਵੱਡਾ ਹਾਦਸਾ ਵਾਪਰ ਸਕਦਾ ਹੈ। ਤੋਤੀ ਰਾਗੀਰ ਨੇ ਕਿਹਾ ਹੈ ਕਿ ਜੇਕਰ ਸਮੇਂ ਰਹਿੰਦੇ ਪ੍ਰਸ਼ਾਸਨ ਨੇ ਧਿਆਨ ਨਾ ਦਿੱਤਾ ਤਾਂ ਭਾਰੀ ਨੁਕਸਾਨ ਹੋ ਸਕਦਾ ਹੈ। ਕਿਉਂਕਿ ਹਰ ਰੋਜ਼ ਹਜ਼ਾਰਾਂ ਵਾਹਨ ਜੜਾ ਕਿ ਇਸ ਪੁਲ ਦੇ ਉੱਪਰ ਲੰਘਦੇ ਨੇ ਤੇ ਦੂਜੇ ਪਾਸੇ ਨਾਬਾ ਪੀਡਬਲੂਟੀ ਵਿਭਾਗ ਦੇ ਐਸਡੀਓ ਗੁਰਵਿੰਦਰ ਸਿੰਘ ਨੇ ਕਿਹਾ ਕਿ ਸੜਕ ਦੀ ਮੇਨਟੇਨੈਂਸ ਦੇ ਲਈ ਠੇਕੇਦਾਰ ਸਮਾਂ ਨਿਰਧਾਰਿਤ ਕੀਤਾ ਗਿਆ ਹੈ। ਅਤੇ ਜੋ ਓਵਰਬ੍ਰਿਜ ਦੇ ਸਬੰਧ ਦੇ ਵਿੱਚ ਅਸੀਂ ਠੇਕੇਦਾਰ ਨੂੰ ਸੂਚਿਤ ਕੀਤਾ ਜਾਵੇਗਾ ਤੇ ਕੰਮ ਪਹਿਲ ਦੇ ਆਧਾਰ ਤੇ ਕਰਵਾਵਾਂਗੇ। ਪੁਲ ਦੀ ਖਸਤਾ ਹਾਲਤ ਹੋ ਰਹੀ ਹੈ ਤੇ ਪ੍ਰਸ਼ਾਸਨ ਬੜਾ ਬੇਧਿਆਨ ਹੋਇਆ ਆਪਣੇ ਨੇੜੇ ਹੀ ਪੀਡਬਲਡੀ ਦਾ ਦਫ਼ਤਰ ਹੈ ਜਿੱਥੇ ਆਪਾਂ ਖੜੇ ਆ ਪੁਲ ਦੇ ਨੇੜੇ ਇੱਥੇ ਪੀਡਬਲਡੂ ਐਕਸ਼ਨ ਦਾ ਦਫ਼ਤਰ ਹੈ ਹੋਰ ਕਿੰਨੇ ਲੋਕ ਲੰਘਦੇ ਨੇ ਜੋ ਤੁਸੀਂ ਆ ਦੇਖ ਰਹੇ ਹੋ ਇਹ ਤਾਂ ਇੱਕ ਤਾਂ ਲੋਕਾਂ ਦਾ ਟੈਰ ਹੀ ਪਾੜੇ ਇਹ ਬਹੁਤ ਵੱਡਾ ਹਾਸਾ ਵਾਪਰ ਸਕਦਾ ਕਿਉਂਕਿ ਜਿਹੜੀ ਇੱਧਰਲੀ ਰਾਜਸਥਾਨ ਦੀ ਬੈਲਟ ਹੈ ਇੱਧਰੋਂ ਗੁਵਿੰਦਗੜ ਤੋਂ ਹੋਰ ਸਾਰੇ ਲੋਕਾਂ ਦਾ ਬਹੁਤ ਆਵਾਜਾਈ ਹੈ ਇਹ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਤੇ ਜਾਨੀ ਤੇ ਮਾਲੀ ਨੁਕਸਾਨ ਵੀ ਹੋ ਸਕਦਾ ਹੈ ਪੰਜਾਬ ਸਰਕਾਰ ਵੱਲੋਂ ਇਸ ਜੋ ਸੜਕ ਹੈ ਜਿਹੜੀ ਪਹਿਲਾਂ ਟੋਰ ਰੋਡ ਸੀ ਟੋਰ ਰੋਡ ਬੰਦ ਹੋਣ ਤੋਂ ਬਾਅਦ ਪਿਛਲੇ 2 ਸਾਲਾਂ ਤੋਂ ਇਹਦੀ ਕੋਈ ਰਿਪੇਅਰ ਨਹੀਂ ਜਿਵੇਂ ਪਵਾਨੀਗੜ ਤੋਂ ਗੁਵਿੰਦਗੜ ਤੱਕ ਤੁਸੀਂ ਆਪ ਹੀ ਜਾਣਦੇ ਹੋਵੋਗੇ ਤੁਸੀਂ ਕਿਸੇ ਨੂੰ ਵੀ ਪੁੱਛ ਲਓ ਬਹੁਤ ਲੱਕ ਲੱਕ ਡੂੰਘੇ ਟੋਏ ਪਏ ਪਏ ਨੇ ਬਹੁਤ ਮਾੜੇ ਹਾਲਾਤ ਨੇ ਤੇ ਇੱਥੇ ਕਦੇ ਵੀ ਕੋਈ ਵੀ ਆンス ਖਾਮੀ ਘਟਨਾ ਵਾਪਰ ਸਕਦੀ ਹੈ ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਪੀਡਬਲੂ ਮਹਿਕਮਾ ਜਿੱਥੇ ਆਪਾਂ ਨੇੜੀ ਖੜੀਆਂ ਇੱਥੇ ਐਕਸ਼ਨ ਸਾਹਿਬ ਦਾ ਦਫ਼ਤਰ ਹੈ ਕਿ ਇਹਨੂੰ ਜਲਦੀ ਜਲਦੀ ਠੀਕ ਕਰਾਇਆ ਜਾਵੇ ਤਾਂ ਜੋ ਕੋਈ ਵੀ ਜਿਹੜੀ ਮਾੜੀ ਘਟਨਾ ਦਾ ਆਪਾਂ ਇੰਤਜ਼ਾਰ ਨਾ ਕਰੀਏ ਉਸ ਤੋਂ ਪਹਿਲਾਂ ਹੀ ਇਸਨੂੰ ਠੀਕ ਕਰਵਾਇਆ ਜਾਵੇ ਮਟੀਰੀਅਲ ਵੀ ਬਾਹਰ ਨਿਕਲ ਨਹੀਂ ਆ ਰਹੇ ਹਾਂ ਜੀ ਮਟੀਰੀਅਲ ਬਿਲਕੁਲ ਆ ਤੁਹਾਡੇ ਸਾਹਮਣੇ ਪਿਆ ਜੀ ਐਂਗਲ ਟੁੱਟੇ ਪਏ ਨੇ ਆ ਲੁੱਕ ਨਿਕਲ ਨਹੀਂ ਆ ਇਹ ਕਿੰਨਾ ਇਹ ਚ ਗੈਪ ਪੈ ਚੁੱਕਿਆ ਜੋ ਇਹਦਾ ਜੰਕਸ਼ਨ ਨਾਲ ਜੁੜਿਆ ਹੋਇਆ ਚ ਕਿੰਨਾ ਗੈਪ ਪੈ ਚੁੱਕਿਆ ਇੱਥੇ ਕਦੇ ਵੀ ਕੋਈ ਵੀ ਮਾੜਾ ਇਹ ਕਿ ਸਰਾ ਉਹ ਜੋ ਪੁਲ ਦਾ ਜਿਹੜਾ ਹੈ ਵਿੱਚੋਂ ਧਸਣ ਲੱਗਿਆ ਟੁੱਟਣ ਲੱਗਿਆ ਪੁਲ ਦਾ ਬਹੁਤ ਬੁਰਾ ਹਾਲ ਹੈ ਜੀ ਕੋਈ ਉਹ ਵੀ ਹੋ ਸਕਦਾ ਥੱਲੇ ਵੀ ਹੋ ਸਕਦਾ ਜੇ ਵੀ ਟੁੱਟਣ ਲੱਗਿਆ ਜੀ ਬਹੁਤ ਹਾਸਾ ਹੋ ਸਕਦਾ ਜੀ ਕੋਈ ਟੀਮ ਆਨਕਾ ਤੋਂ ਦਿੱਲੀ ਤੋਂ ਆਡੇ ਰੋਟੀਨ ਇੱਥੋਂ ਲੰਘਦੇ ਕਾਫੀ ਵੱਡੇ ਵਾਹਨ ਪਾਤਰਾ ਵਿੱਚ ਲੰਘਦੇ ਸਾਡੀ ਇਹੀ ਹੈ ਜੀ ਉਹ ਆਪਣਾ ਨੋਟ ਕਰਨ ਪ੍ਰਦਰਸ਼ਨ ਵੀ ਐਂਗਲ ਵੀ ਦੇਖਣ ਲੱਗੇ ਪੁਲ ਦੇ ਹਾਂ ਹਾਂ ਐਂਗਲ ਦੇਖਦੇ ਨੇ ਜੀ ਉਹ ਥੱਲੇ ਬੈਠ ਗਿਆ ਸਾਰਾ ਕੁਝ ਆਪਣਾ ਸੜਕ ਦਾ ਸਾਰਾ ਉਹ ਥੱਲੇ ਵੱਡਾ ਹਾਸਾ ਵੀ ਹੋ ਸਕਦਾ ਬਹੁਤ ਬਹੁਤ ਲਗਦਾ ਸੜਕੇ ਉਹ ਛੱਡ ਗਿਆ ਥੱਲੇ ਉਹਦੇ ਥੱਲੇ ਕਿਵੇਂ ਉਹ ਉਹ ਥੱਲੇ ਹੋਇਆ ਪਿਆ ਜੀ ਇਹ ਹੌਲੀ ਹੌਲੀ ਜੇ ਨਾ ਧਿਆਨ ਦਿੱਤਾ ਪ੍ਰਸ਼ਾਸਨ ਨੇ ਵੱਡਾ ਹਾਸਾ ਬਹੁਤ ਬਹੁਤ ਹੋ ਸਕਦਾ ਜੀ ਹੁਣ ਜਿਹੜੇ ਜਿਹੜੇ ਵਜਨ ਲੰਘਦਾ ਬਹੁਤ ਜਿਹੜੇ ਕਿੰਨੇ ਨੇ ਟਰਾਲੇ ਉਹ ਲੰਘ ਰਹੇ ਨੇ ਆ ਦੇਖ ਲਓ ਸਰ ਥੱਲੇ ਲੀਆਂ ਪੱਤੀਆਂ ਦੇਖਣ ਲੱਗ ਗਈ ਤੇ ਹਜ਼ਾਰਾਂ ਵਾਹਨ ਇੱਥੋਂ ਲੰਘਦੇ ਨੇ ਕਦੇ ਵੀ ਇਹ ਵੱਡਾ ਹਾਸਾ ਹੋ ਸਕਦਾ ਤੇ ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਵੀ ਇਹਨੂੰ ਠੀਕ ਕੀਤਾ ਜਾਵੇ ਤੁਸੀਂ ਦੇਖ ਹੀ ਸਕਦੇ ਹੋ ਦੇਖੋ ਜੀ ਕਿਵੇਂ ਉਹ ਪੱਥਰ ਲਿੱਕੜ ਰਹੇ ਨੇ ਇੱਥੋਂ ਹੀ ਹੁਣ ਵੀ ਟੜਕਰਿਆ ਹੁਣ ਵੀ ਟੜਕਰਿਆ ਹੈ ਪੁਲ ਜੀ ਇਹ ਵਧਣ ਤੇ ਹੀ ਇਹ ਦਿਨੋਂ ਦਿਨ ਹੀ ਆਲੇ ਟੁੱਲੀਆਂ ਆਉਂਦੀਆਂ ਨੇ ਕਣਕ ਜੀ ਦੀਆਂ ਭਾਰੀ ਜੀ ਕਿੱਥੇ ਜਾ ਰਹੇ ਸੀਗੇ ਤੁਸੀਂ ਅਸੀਂ ਇੱਧਰ ਰਾਲਾ ਖਰੋੜ ਪਿੰਡ ਆਈ ਆ ਆਪਣਾ ਉੱਥੇ ਜਾ ਰਹੇ ਸੀ ਜਾਨਾ ਲੰਘ ਦੋ ਇੱਥੋਂ ਹਾਂਜੀ ਰੋਜ਼ਾਨਾ ਆਉਂਦੇ ਜਾਂਦੇ ਰਹਿੰਦੇ ਅਸੀਂ ਇੱਥੇ ਨਹੀਂ ਪ੍ਰਸ਼ਾਸਨ ਨੂੰ ਚੀਂ ਦੇ ਦੇ ਵੱਲ ਧਿਆਨ ਚਾਹੀਦਾ ਧਿਆਨ ਦੇਣਾ ਚਾਹੀਦਾ ਉਹਨਾਂ ਨੂੰ ਵੀ ਉਹਨੂੰ ਪਤਾ ਪਿੱਛੇ ਵੀ ਸੜਕ ਬਹੁਤ ਖਰਾਬ ਆ ਜੀ ਇਹ ਪੁਲ ਵੀ ਬਹੁਤ ਖਰਾਬ ਆ ਇਹ ਵੀ ਐਂਗਲ ਵੀ ਦਿਖਣ ਲੱਗ ਪਿਆ ਐਂਗਲ ਆ ਦੇਖੋ ਦਾ ਬਿੰਗੇ ਹੋਏ ਪੈ ਰਹੇ ਨਹੀਂ ਮੋ ਬਾਰੀ ਬਹਾਂ ਲੰਘਦੇ ਨੇ ਇੱਧਰ ਟਰੱਕ ਰੋਕਣ ਕੋਈ ਸਮੱਸਿਆ ਨਾ ਆਵੇ ਕਿਸੇ ਨੰਮਣ ਵਾਲੇ ਬੰਦੇ ਨੂੰ ਕਿੰਨੇ ਕ ਟਾਈਮ ਤੱਕ ਰੋ ਜਾਏਗਾ ਕਿਉਂ ਉਹ ਵਾਦਾ ਕਰ ਰਿਹਾ ਜੇ ਜਾਦੇ ਹੋ ਕੇ ਵੱਡਾ ਹਾਸਾ ਹੀ ਵਾਪਸ ਆਦਾਗਾ ਅ ਸਰ ਮਤਲਬ ਜਸਟ ਅਸੀਂ ਲੋਨ ਜਲਦੀ ਤਾਲਮਿਲ ਕਰਕੇ ਇਹ ਕੰਮ ਕਰਵਾ ਲੈਂਦੇ ਆ ਇੱਕਦਿ ਸਾਡੇ ਜੋ ਵੀ ਹੁੰਦੇ ਵਰਕਰ ਆ ਉਹਨਾਂ ਨੂੰ ਇਤਲਾ ਦੇ ਦਿੰਦੇ ਆ ਕੰਮ ਸ਼ੁਰੂ ਕਰ ਲੈਣ ਜਲਦੀ ਇਹ ਤੁਹਾਨੂੰ ਪਤਾ ਕਿੰਨੇ ਕ ਵੀਕਲ ਇੱਥੋਂ ਯਾਨੀ ਕਲੋਸ ਕਰ ਦੇ ਲੋ ਅ ਵੀਕਲ ਤਾਂ ਕਾਫੀ ਹੋਣਗੇ ਮਨ 200 ਪਲਸ ਸਰਵੋ ਵਹੀਕਲ ਨਿਕਲਦਾ ਹੀ ਹੋਏਗਾ ਇਸ ਤਾਂ ਤੋਂ ਕੋਈ ਪ੍ਰਾਇੋਰਟੀ ਤਾਂ ਸੀ ਜਲਦੀ ਮਤਲਬ ਇਹਨੂੰ ਕਰਵਾ ਲੈਣੇ ਆ ਕੀ ਕਾਰਨ ਹੋ ਸਕਦਾ ਜਿਹੜਾ ਜੁਆਇੰਟ ਜਿਹੜੇ ਹੈਗੇ ਆ ਖਤਮ ਹੋ ਚੁੱਕੇ ਨੇ ਨਹੀਂ ਖਤਮ ਨਹੀਂ ਬ੍ਰਿਜ ਬਣਨ ਤਾਂ ਬਹੁਤ ਦੇਰ ਹੋ ਚੁੱਕੀ ਆ ਲੇਕਿਨ ਕਦੇ ਵੀ ਟਾਈਮ ਦੇ ਸਾਹਮਣੇ ਵੇਅਰਿੰਗ ਟੇਅਰਿੰਗ ਹੋ ਜਾਂਦੀ ਥੋੜੇ ਉਹਦੇ ਨਾਲ ਕੀ ਐਜ ਥੋੜਾ ਉਹ ਹੋ ਜਾਂਦਾ